ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਧਾਰੀਵਾਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ। ਪੱਟੀ ਮੋੜ ਤੋਂ ਕੋਈ 3 ਕਿਲੋਮੀਟਰ ਦੀ ਦੂਰੀ ਆ, ਬਿਲਕੁਲ ਘਰਿਆਲਾ ਬਰਨਾਲਾ ਵਲਟੋਹਾ ਖੇਮਕਰਨ ਰੋਡ ਦੇ ਉੱਪਰ ਜਿਹੜਾ ਦੋਸਤੋ ਬਾਈ ਨਿਸ਼ਾਨ ਸਿੰਘ ਹੋਰਾਂ ਦਾ ਬਿਲਕੁਲ ਪਿੰਡ ਆ ਧਾਰੀਵਾਲ। ਤੁਸੀਂ ਖਾਸ ਵਿਜ਼ਿਟ ਕਰਨੀ ਤੇ ਬਾਈ ਨਿਸ਼ਾਨ ਸਿੰਘ ਦੇ ਕੋਲੇ ਆਏ ਆ ਦੋਸਤੋ। ਕਾਫੀ ਵੀਡੀਓ ਆਪਾਂ ਇਸ ਘਰੋਂ ਅਪਲੋਡ ਕੀਤੀਆਂ ਨੇ ਤੇ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਰ ਨਗ ਦਿਖਾ ਦਾਂਗੇ। ਦੋ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਜਿਹੜੀਆਂ ਦੋਸਤੋ ਵਹਿੜਾਂ ਤੁਹਾਨੂੰ ਵੇਖਣ ਦੇ ਵਿੱਚ ਮਿਲਣਗੀਆਂ, ਇੱਕ ਤੋਕੜ ਵਹਿੜ ਹੋਵੇਗੀ। ਠੀਕ ਹੈ ਜੀ, ਪੂਰੀ ਡਿਟੇਲ ਜਿਹੜੀ ਆਪਾਂ ਬਿਲਕੁਲ ਸਟੈਪ ਬਾਏ ਸਟੈਪ ਜਾਣਕਾਰੀ ਆ ਉਹ ਬਾਈ ਨਿਸ਼ਾਨ ਸਿੰਘ ਹੋਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਇੱਕ ਸਟਾਰਟਿੰਗ ਦੇ ਵਿੱਚੋਂ ਦੋਸਤੋ ਝੋਟੀ ਦਿਖਾ ਦਾਂਗੇ ਤੁਹਾਨੂੰ, ਬਿਲਕੁਲ ਟੁੱਕੀ ਆ, ਗੱਭਣ ਆ, ਤਿਆਰੀ ਦੇ ਵਿੱਚ ਆ ਪੂਰਾ। ਕਿੰਨਾ ਕੁ ਸਮਾਂ ਹੋਰ ਲੈ ਜਾਊਗੀ ਪੂਰੀ ਗੱਲਬਾਤ ਕਰਦੇ ਆ। ਅੱਜ 28 ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਸ਼ਾਮ ਨੂੰ 4 ਵਜੇ ਦਾ ਸਮਾਂ ਹੈਗਾ। ਠੀਕ ਆ, ਜ਼ਰੂਰ ਤੁਸੀਂ ਨੋਟ ਕਰ ਸਕਦੇ ਹੋ। ਬਾਕੀ ਜਿਹੜਾ ਪਸ਼ੂ ਤੁਹਾਨੂੰ ਪਸੰਦ ਆਊਗਾ ਉਹਦੀ ਚੁਵਾਈ ਇੱਕ ਟਾਈਮ ਦੋ ਟਾਈਮ ਆਪਣੀ ਜ਼ਰੂਰ ਕਰਕੇ ਜਿਹੜੀ ਤਸੱਲੀ ਆ ਉਹ ਕਰ ਸਕਦੇ ਹੋ। ਆਓ ਕਰਦੇ ਹਾਂ ਗੱਲਬਾਤ ਬਾਈ ਨਿਸ਼ਾਨ ਸਿੰਘ ਹੋਰਾਂ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ, ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਆਜੋ ਭਾਜੀ। ਸਭ ਤੋਂ ਪਹਿਲਾਂ ਭਾਜੀ ਨਿਸ਼ਾਨ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਵੀਰੇ, ਹੋਰ ਸਭ ਠੀਕ ਠਾਕ ਆ? ਹੋਰ ਜਿੰਨੇ ਵੀ ਰਾਜ ਸੰਧੂ ਫਾਰਮ ਨੂੰ ਪਿਆਰ ਕਰਨ ਵਾਲੇ ਦੇਸ਼ਾਂ ਵਿਦੇਸ਼ਾਂ 'ਚ ਮੇਰੇ ਭੈਣ ਭਰਾ ਜਾਂ ਪੰਜਾਬ ਇੰਡੀਆ 'ਚ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਬਹੁਤ ਵਧੀਆ, ਤੁਸੀਂ ਸੁਣਾਓ ਜੀ? ਹੋਰ ਕਹਿ ਭਾਜੀ?
ਬਿਲਕੁਲ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਢਿੱਲੇ ਮੱਠੇ ਜੇ ਸਵੇਰ ਦੇ, ਕੀ ਗੱਲ ਹੋਈ?
ਨਹੀਂ, ਕੱਲ੍ਹ ਦੇ ਹੀ ਹੋਏ ਥੋੜ੍ਹੇ ਜਿਹੇ ਨਾ, ਥੋੜ੍ਹੇ ਮਤਲਬ ਬੁਖਾਰ ਜਿਹੇ ਦੀ ਪ੍ਰੋਬਲਮ ਆ ਗਈ, ਇਹਦਾ ਕਰਕੇ।
ਅੱਛਾ ਅੱਛਾ, ਬਿਲਕੁਲ ਥੋੜਾ ਰੁੱਤ ਸਰਦ ਗਰਮ ਜਿਹਾ ਹੋ ਜਾਂਦਾ ਨਾ ਕਈ ਨਾ।
ਆਹੋ ਆਹੋ, ਇਸੇ ਕਰਕੇ ਨਾ, ਬੁਖਾਰ ਜਿਹੇ ਦਾ ਕਰਕੇ।
ਬਿਲਕੁਲ ਬਿਲਕੁਲ ਬਿਲਕੁਲ।
ਹੋਰ ਬਾਕੀ ਠੀਕ ਠਾਕ ਹੈ ਜੀ?
ਬਹੁਤ ਵਧੀਆ ਭਾਜੀ, ਬਹੁਤ ਵਧੀਆ।
ਹਾਂਜੀ ਹਾਂਜੀ।
ਤੇ ਪਸ਼ੂ ਅੱਜ ਕਿੰਨੇ ਵਿਕਾਊ ਜੀ?
ਆਪਣੇ ਕੋਲ ਚਾਰ ਆ, ਦੋ ਵਹਿੜਾਂ ਸੂਈਆਂ ਤੇ ਇੱਕ ਮੈਂ ਆ ਗੱਭਣ, ਦੂਜਾ ਸੂਆ, ਤੇ ਇੱਕ ਤੋਕੜੇ ਵੱਛੀ।
ਚਾਰੇ ਹੈ। ਹੂੰ ਹੂੰ ਠੀਕ ਆ ਜੀ, ਠੀਕ ਆ।
ਹਾਂਜੀ ਹਾਂ,
ਤੇ ਕਰੀਏ ਡਿਟੇਲ ਸਾਂਝੀ ਭੈਣ ਭਰਾਵਾਂ ਦੇ ਨਾਲ।
ਜ਼ਰੂਰ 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 ਜ਼ਰੂਰ।
ਪਹਿਲੇ ਨੰਬਰ ਤੇ ਭਾਜੀ ਨਿਸ਼ਾਨ ਸਿੰਘ ਆਪਣੇ ਕੋਲੇ ਝੋਟੀ ਆ ਗਈ ਆ।
ਹਾਂਜੀ,
ਸੂਆ ਕਿੰਨਵਾਂ ਸੂਣ ਜਾਰੀ ਆ?
ਦੂਜਾ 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 ਸੂਆ।
ਦੂਜਾ। ਠੀਕ ਆ।
ਹਾਂਜੀ, ਹਫਤਾ।
ਦਿਨ ਹਜੇ ਲੈ ਜੂ ਇੱਕ ਹਫਤਾ।
ਹਾਂ, ਮਤਲਬ ਹਫਤੇ ਉੱਤੇ ਵੀ ਖੜ ਸਕਦੀ, ਹਫਤਾ ਤੇ ਪੱਕਾ ਹੈ ਨਾ। ਹਾਂ, ਤੇ
ਇੱਕ ਹਫਤਾ ਸਮਾਂ ਜਿਹੜਾ ਭਰਾਵੋ ਲੈ ਜੂਗੀ, ਦੂਜਾ ਸੂਆ ਤੇ ਸੀਲ ਸਲੱਗ ਪੂਰੀ ਆ, ਠੰਡੀ ਧੀਰੀ ਆ।
ਠੰਡੀ ਧੀਰੀ ਬਿਲਕੁਲ। ਆ
ਠੀਕ ਆ, ਪਤਲਾ ਪਿੰਡਾ, ਚਮੜੀ ਚਮੜੀ ਵੇਖੋਗੇ ਬਿਲਕੁਲ ਪਤਲੀ ਆ।
ਪਤਲਾ,
ਆਹ ਦੇਖੋ ਜੀ।
ਬਿਲਕੁਲ ਸਾਫ ਸੁਥਰੀ ਤੇ ਠੰਡੀ ਧੀਰੀ ਬਿਲਕੁਲ,
ਬਿਲਕੁਲ ਬਾਡੀ ਸਟਰਕਚਰ, ਬਾਡੀ ਬਣਤਰ ਤੁਹਾਡੇ ਸਾਹਮਣੇ ਆ। ਆਹ ਦੇਖੋ,
ਬਿਲਕੁਲ ਸਾਫ ਸੁਥਰੀ।
ਠੀਕ ਆ। ਕੱਦ ਕੁੱਦ ਵੀ ਸੋਹਣਾ ਹੈਗਾ। ਠੀਕ ਆ ਜੀ, ਕੱਦ ਵੀ ਸੋਹਣਾ।
ਕੱਦ ਵੀ ਸਾਰਾ ਸੋਹਣਾ, ਉਸ ਤਰ੍ਹਾਂ ਵੀ ਗਾਈ ਵਰਗੀ ਆ, ਕੋਈ ਉਹੋ ਜਿਹਾ ਨਹੀਂ ਗੱਲ, ਕੋਈ ਚਵਲ ਪੁਣਾ ਨਹੀਂ ਕੋਈ ਦੀ। ਹਾਂ,
ਬਾਕੀ ਫੇਸ ਕੁਆਲਿਟੀ ਚੰਗੀ ਆ ਦੋਸਤੋ, ਮੂੰਹ ਮੱਥੇ ਦੀ ਬਹੁਤ ਵਧੀਆ ਤੇ ਥਣ ਭਾਂਡਾ ਬਿਲਕੁਲ ਤੁਹਾਡੇ ਸਾਹਮਣੇ ਆ।
ਸਾਰੇ ਸਾਫ
ਠੀਕ ਆ, ਤੇ ਹਜੇ ਤਕਰੀਬਨ 7 ਕੁ ਦਿਨ, ਇੱਕ ਹਫਤਾ ਸਮਾਂ ਬਾਕੀ ਹੈ ਸੂਣ ਦੇ ਵਿੱਚ। ਠੀਕ ਆ, ਬਾਕੀ ਤੁਸੀਂ ਆਪਦੀ ਸੋਚ ਸਮਝ ਦੇ ਹਿਸਾਬ ਨਾਲ ਜਿਹੜੀ ਖਰੀਦ ਸਕਦੇ ਹੋ। ਆਹ ਦੇਖੋ ਜੀ, ਠੀਕ ਆ ਭਾਜੀ ਨਿਸ਼ਾਨ ਜੀ, ਕਿੰਨਾ ਕੁ ਫਿਰ ਮੁੱਲ, ਡਿਮਾਂਡ ਕਿੰਨੀ ਕੁ ਰੱਖੀ ਹੈ?
ਮੁੱਲ ਤੇ ਰਾਜ ਵੀਰੇ ਭਾਵੇਂ ਆਪਾਂ ਮਤਲਬ ਤਿਆਰ ਹੋਈ ਤੇ ਜਿੰਨੇ ਮਰਜ਼ੀ 84 ਮੰਗ ਲਈਏ, 85 ਮੰਗ ਲਈਏ, ਹੁਣ 77,000 ਦੀ ਝੋਟੀ ਦੇ ਦਾਂਗੇ।
77 ਦੀ।
ਆਹ ਬਿਲਕੁਲ ਜਾਇਜ਼ ਜਾਇਜ਼ ਰੇਟ ਹੈ।
ਠੀਕ ਹੈ।
ਹੁਣ ਤੁਹਾਨੂੰ ਪਤਾ ਹੀ ਬਾਹਰ ਜ਼ਿਆਦਾ ਕਰਦੇ। ਸਿੰਗੀ ਸੁੰਗੀ ਸਾਰੀ ਸੋਹਣੀ, ਰੰਗ ਵੀ ਸ਼ਾਹ ਕਾਲਾ ਇੱਕੋ ਜਿਹਾ ਬਿਲਕੁਲ, ਅੱਖਾਂ ਦੋਵੇਂ ਕਾਲੀਆਂ।
ਬਿਲਕੁਲ।
ਆਹ ਬਿਲਕੁਲ ਓਕੇ।
77,000 ਦੀ ਜਿਹੜੀ ਆ ਦੋਸਤੋ, ਹਾਂ ਨਾ ਬਾਈ ਨਿਸ਼ਾਨ ਕਹਿੰਦਾ ਵੀ 77,000 ਦੀ ਦੇਵਾਂਗੇ, ਠੀਕ ਆ।
ਆਹ
ਮੁੱਲ ਜਿੰਨਾ ਮਰਜ਼ੀ 50, 85, 82, 84 ਜਿੰਨਾ ਮਰਜ਼ੀ ਆਪਾਂ ਦੇ ਕਰਾ ਲਓ, ਪਰ ਲੈਣ ਦੇਣ ਜਿਹੜਾ 77,000 ਆ। ਹੋ ਜਾਊਗਾ ਹੋਰ ਮਾਨਤਾਨ ਜੀ?
ਹੋ ਜੂਗਾ, ਮੌਕੇ ਤੇ ਹੋ ਜੂਗਾ ਕਿ।
ਠੀਕ ਹੈ, ਜ਼ਰੂਰ ਜ਼ਰੂਰ ਕਰਨਾ ਜੀ।
ਹਾਂ ਹਾਂ ਬਸ ਬਸ।
ਤੇ ਹਰ ਵਾਰ ਦੀ ਤਰ੍ਹਾਂ ਦਾ ਦੋਸਤੋ ਮਾਨਤਾਨ ਹਰ ਇੱਕ ਪਸ਼ੂ ਦੇ ਵਿੱਚੋਂ ਜ਼ਰੂਰ ਹੋ ਜਾਊਗਾ, ਠੀਕ ਆ, ਜਿਹੜਾ ਵੀ ਤੁਸੀਂ ਖਰੀਦੋਗੇ। ਇਸ ਤੋਂ ਬਾਅਦ ਸੈਕਿੰਡ ਨੰਬਰ ਤੇ ਜਿਹੜੀ ਇੱਕ ਵਹਿੜ ਆ, ਬਿਲਕੁਲ ਸੂਈ ਸਵਾਈ ਤਾਜ਼ੀ ਲੱਗਦੀ ਆ।
ਹਾਂਜੀ,
ਭਾਜੀ ਨਿਸ਼ਾਨ ਜੀ, ਕੀ ਡਿਟੇਲ ਇਹਦੀ?
ਇਹ ਦੂਜਾ ਸੂਆ ਸੂਈ ਜੀ ਅਫਸਰੋ, 17 ਕਿਲੋ ਹੁਣ ਇਹਦੇ ਥੱਲੇ ਦੁੱਧ ਆ, ਮਤਲਬ ਹਫਤੇ ਦੇ ਏੜ ਗੇੜ ਦੀ ਸੂਈ ਆ।
ਅੱਛਾ, 17 ਕਿਲੋ। ਠੀਕ ਆ।
ਆ ਵੀ ਇਹ ਨਹੀਂ ਦੋ ਚੌਂ ਦਿਨਾਂ ਦੀ ਨਹੀਂ ਸੂਈ, ਤੇ ਵੱਛੀ ਮਗਰ ਆ।
17 ਕਿਲੋ ਦੁੱਧ ਬਿਲਕੁਲ ਮੌਜੂਦ ਆ, ਬੱਛੀ ਆ ਥੱਲੇ।
ਆਹ ਤੇ ਵੱਛੀ ਜੇ ਮਗਰ ਆ।
ਤੇ ਦੋ ਕੁ ਦਿਨਾਂ ਦੀ ਦੱਸਿਆ?
ਨਹੀਂ ਨਹੀਂ, 7 ਦਿਨਾਂ ਦੀ, ਹਫਤੇ ਦੀ।
ਹਫਤੇ ਦੀ, ਹਫਤਾ ਖੰਡ ਜਿਹੜਾ ਸਮਾਂ ਹੋ ਗਿਆ ਸੂਈ ਨੂੰ, ਠੀਕ ਆ ਜੀ।
ਆਹ ਨਾ ਹਫਤਾ ਹਫਤਾ।
ਤੇ ਮਗਰ ਵੱਛੀ ਆ, ਵੱਛਾ ਨਾ ਵੱਛੀ ਏ, ਠੀਕ ਆ।
ਵੱਛੀ ਵੱਛੀ
ਆਹ ਵੇਖੋ ਜੀ, ਠੀਕ ਆ, ਪੂਰੀ ਜਾਤ ਵਾਲੀ ਮਗਰ ਵੱਛੀ ਆ ਬਿਲਕੁਲ, ਠੀਕ ਆ ਜੀ।
ਵੱਛੀ ਵੱਛੀ ਹੈ, ਬੜੀ ਸੋਹਣੀ, ਬੜੀ ਸੋਹਣੀ ਵੱਛੀ।
ਤੇ ਆਹ ਜਿਹੜੀ ਦੋਸਤੋ ਵੈੜ ਆ, ਸੂਆ ਦੂਜਾ ਹੈ ਜੀ, ਦੂਜੇ ਸੂਬੇ ਦੇ ਵਿੱਚ।
ਦੂਜਾ ਦੂਜਾ ਦੂਜਾ
ਬਾਕੀ ਥਣ ਚੱਡਾ ਤੁਸੀਂ ਆਹ ਵੇਖ ਲਓ, ਬਿਲਕੁਲ ਥਣ ਵੀ ਜਿਹੜਾ ਮੁੱਠੀ ਵਾਲਾ, ਠੀਕ ਹੈ ਜੀ।
ਸਾਰੀ ਓਕੇ, ਮੁੱਠੀ ਵਾਲਾ
ਤੇ ਸਪੇਸ ਥਣ ਦੇ ਵਿੱਚ। ਅੱਜ ਭਾਜੀ ਦੁੱਧ ਕਿੰਨਾ ਰੈਡੀ ਹੁਣ?
17 ਕਿਲੋ, 19 ਕਿਲੋ ਵੀ ਦੁੱਧ ਹੈਗਾ, ਪਰ ਆਪਾਂ 17 ਆਖੀਏ, ਕਿਉਂ ਝੱਗ ਵਾਲੇ ਦਾ ਕੀ ਆਖਣਾ ਹੁੰਦਾ ਵਾ।
17। ਲਓ ਜੀ, ਬਾਕੀ ਖੋਲ ਕੇ ਤੋਰ ਕੇ ਤੁਹਾਨੂੰ ਦਿਖਾਉਣੇ ਤਸੱਲੀ ਦੇ ਨਾਲ। ਤੇ ਚੰਗੀ ਵਹਿੜ ਆ, ਠੀਕ ਹੈ ਜੀ। ਜਿੰਨੀ ਵੀ ਆ ਦੋਸਤੋ ਚੰਗੀ ਆ, ਆਰਡਰ ਕੁਆਲਿਟੀ ਕਾਫੀ ਖੂਬਸੂਰਤ ਆ। ਉੱਪਰ ਨਾਲੋਂ ਹਵਾਨਾ ਵੇਖੋਗੇ ਦੋਸਤੋ ਤੇ ਜ਼ਿਆਦਾ ਵੱਡਾ, ਠੀਕ ਆ। ਉੱਪਰੋਂ ਵੀ ਮੀਡੀਅਮ ਹਾਈਟ ਦੇ ਵਿੱਚ ਤੁਸੀਂ ਕਾਊਂਟ ਕਰ ਸਕਦੇ ਹੋ, ਬਿਲਕੁਲ ਮੀਡੀਅਮ ਹਾਈਟ ਆ, ਜਿੱਡੀ ਆਪਾਂ ਦੋਸਤੋ ਨਾਰਮਲ ਵਹਿੜਾਂ ਦੇਖਦੇ ਆ, ਠੀਕ ਆ।
ਆ ਜਾ
ਨਾ ਬਾਹਲੀ ਵੱਡੀ ਆ ਤੇ ਨਾ ਹੀ ਛੋਟੀ, ਮੀਡੀਅਮ ਹਾਈਟ ਆ। ਹਵਾ ਥਣ ਲੇਵੇ ਦੀ ਪੂਰੀ ਸਾਫ਼ ਆ। ਆਹ ਦੇਖੋ ਜੀ, ਥੋੜਾ ਭਾਜੀ ਇਹਨੂੰ ਮੋੜਿਆ ਜੀ ਇੱਧਰ ਨੂੰ। ਹਾਂਜੀ ਹਾਂਜੀ।
ਲਓ, ਜਿੱਥੇ ਮਰਜ਼ੀ ਖਿਲਾਰ ਲਓ ਵਿਚਾਰੀ, ਠੰਡੀ ਧੀਰੀ
ਬਾਕੀ ਆ ਬਹਿਣੀ ਵਾਲੇ ਪਾਸਿਓਂ ਥਣ ਤੁਸੀਂ ਵੇਖੋ ਜੀ, ਠੀਕ ਆ। ਉਲਟ ਪਾਸਿਓਂ ਤੁਹਾਨੂੰ ਦਿਖਾਤੇ ਆ, ਬਿਲਕੁਲ ਆ ਬਹਿਣੀ ਪਾਸਿਓਂ ਤੁਸੀਂ ਦੇਖ ਸਕਦੇ ਹੋ। ਇੱਕੋ ਜਿਹਾ ਥਣ ਆ, ਸਪੇਸ ਚੰਗੀ ਆ, ਬਰਾਬਰ ਦੇ ਬਿਲਕੁਲ ਸਾਈਜ਼ ਵਾਲੇ ਥਣ ਆ।
ਇਹਦਾ ਮੁੱਲ ਫਿਰ ਕਿੰਨਾ ਜੀ?
ਮੁੱਲ ਤੇ ਤਾਂ ਮਾਲਕੋ ਜਿੰਨਾ ਮਰਜ਼ੀ ਕਰੀਏ, ਭਾਵੇਂ 67 ਕਰ ਲਈਏ, 68 ਕਰ ਲਈਏ, 65,000 ਦੀ ਵੱਛੀ ਦੇ ਦਾਂਗੇ।
ਹਾਂਜੀ। ਹਾਂਜੀ।
ਆਹ।
65,000 ਦੀ।
ਆਹ।
ਠੀਕ ਹੈ ਜੀ।
ਬਾਕੀ ਠੰਡੀ ਧੀਰੀ ਬਿਲਕੁਲ ਓਕੇ, ਦੁੱਧ 20 ਤੋਂ ਪਲੱਸ ਜਾਊਗੀ। ਇਹ ਜੇ ਕੱਲ ਦੀ ਮੈਲੇ ਤੇ ਸ਼ੁਰੂ ਹੋਈ ਆ।
ਲਓ ਜੀ, 20 ਤੋਂ ਪਲੱਸ ਬਾਈ ਨਿਸ਼ਾਨ ਕਹਿੰਦਾ ਵੀ ਚੱਲੂਗੀ, ਠੀਕ ਆ।
ਆਹ। ਹਾਂ, ਜੇ ਚੱਲੂਗੀ ਚੱਲੂਗੀ ਵਧੀਆ ਬਿਲਕੁਲ ਚੱਲੂ।
ਤੇ ਅੱਜ ਹੀ 17 ਕਿਲੋ ਆ, ਹਫਤੇ 7 ਦਿਨਾਂ ਦੀ ਸੂਈ ਦੇ ਥੱਲੇ, ਤੇ 20 ਤੋਂ ਬਾਹਰ ਵੀਰਾਂ ਦਾ ਚੱਲੂਗੀ, ਠੀਕ ਆ। ਤੇ ਮੁੱਲ ਜਿਹੜਾ ਦੋਸਤੋ ਤੁਹਾਨੂੰ ਦੱਸ ਦਿੱਤਾ, ਉਹਦੇ 'ਚ ਕੋਈ ਛੋਟ ਛਾਪਾ ਮੌਕੇ ਦਾ, ਠੀਕ ਹੈ ਜੀ।
ਹੋਊਗਾ ਹੋਊਗਾ ਜ਼ਰੂਰ ਕੇ।
ਇਸ ਤੋਂ ਬਾਅਦ ਇੱਕ ਆ ਵੀ ਆ ਗਈ ਤੀਜੇ ਨੰਬਰ ਤੇ ਆਪਣੇ ਕੋਲ, ਤੀਜਾ ਸੂਆ, ਠੀਕ ਹੈ ਜੀ।
ਇਹ ਵੀ ਤੀਜਾ ਸੂਆ, ਮਗਰ ਵੱਛੀ ਇਹਦੇ।
ਤੀਜੇ ਨੰਬਰ ਤੇ ਜਿਹੜੀ ਦੋਸਤੋ ਆਪਾਂ ਤੁਹਾਨੂੰ ਇਹ ਦਿਖਾ ਰਹੇ ਹਾਂ, ਇੱਕ ਹਫਤੇ ਦਾ ਸੂਆ, ਇੱਕ ਹਫਤੇ ਦੀ ਸੂਈ ਆ ਤੇ ਸੂਆ ਤੀਜਾ।
ਆ ਇਹ ਵੀ ਹਫਤੇ ਦੀ ਸੂਈ ਹੈ ਤੇ ਵੱਛੀ ਮਗਰ ਇਹਦੇ। ਇਹ ਦੂਜਾ ਆਖ ਕੇ ਵੀ ਸੰਧੂ ਸਾਹਿਬ ਵੇਖਦੀ ਆ, ਪਰ ਆਪਾਂ ਤੀਜਾ ਹੈਗੀ, ਤੀਜੇ ਅਗਲੇ ਲਾਗੇ ਬੰਨੇ ਤੀਜਾ ਆਖੀਏ, ਕਿਉਂਕਿ ਭੈਣ ਭਰਾ ਨੇ ਦੂਰੋਂ ਮੰਗਾਉਣੀ ਹੁੰਦੀ ਆ, ਫੇਰ ਅਗਲਾ ਆਖਦਾ ਵੀ ਯਾਰ ਵੀ ਤੀਜਾ ਹੀ ਤੇ ਤੁਸੀਂ ਦੂਜਾ ਆਖਦਾ।
ਹੂੰ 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 ਲਓ ਜੀ, ਵੀ ਤੀਜਾ ਸੂਆ ਤੇ ਆ ਥੱਲੇ ਬੱਚਾ ਫੀਮੇਲ ਕਾਫ ਆ, ਠੀਕ ਆ, ਵੱਛੀ ਆ।
ਹਾਂ, ਤੇ ਵੱਛੀ ਆ।
ਤੇ ਦਿਨ ਕਿੰਨੇ ਕੁ ਦੱਸਿਆ ਜੀ?
ਇਹਨੂੰ 10 ਦਿਨ ਹਫਤਾ ਹੋ ਗਿਆ।
10 ਕੁ ਦਿਨ। ਹੁਣ ਦੁੱਧ ਭਾਜੀ ਕਿੰਨਾ ਚਵਾਵਾਂਗੇ?
10 ਕਿਲੋ ਇਹ ਵੇਲੇ ਖੁੱਲਾ ਡੁੱਲਾ, 11 ਵੀ ਹੈਗਾ ਝੱਗ ਸਣੇ, ਪਰ 10 ਕਿਲੋ ਜਿਹੜਾ ਮਿਹਨਤੀ ਵਾਲਾ।
ਲਓ ਜੀ।
ਇਹ ਥੋੜੀ ਟੁੱਟੇ ਘਰੋਂ ਆਈ ਹੈ, ਕਿਹੜੀ ਨਹੀਂ ਸੇਵਾ ਜੇ ਤੇ ਦੋਵਾਂ ਚੌਦਾਂ ਨਾਲ ਹੀ ਬਣ ਜਾਊਗੀ।
ਲਓ ਜੀ, ਅੱਜ ਮੌਕੇ ਤੇ ਬਿਲਕੁਲ ਜਿਹੜਾ ਦੋਸਤੋ 10 ਕਿਲੋ ਹਾਜ਼ਰ ਆ, ਠੀਕ ਆ। ਜਿਹੜਾ 10 ਕਿਲੋ ਕਿਸੇ ਵੀਰ ਨੇ ਚਵਾਈ ਕਰਨੀ ਆ, ਠੀਕ ਆ। ਤੇ ਬਿਲਕੁਲ ਸੱਜਰ ਸੂਈ ਵੈੜ ਆ। ਬਾਕੀ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ। ਬਾਕੀ ਸਾਂਭ ਸੰਭਾਲ ਜਿੱਥੋਂ ਵੀਰਾਂ ਦਾ ਵੀ ਖਰੀਦਿਆ ਪਸ਼ੂ, ਕਈ ਵਾਰ ਘੱਟ ਸਾਂਭ ਸੰਭਾਲ ਵਾਲੇ ਘਰੋਂ ਪਸ਼ੂ ਆਉਂਦੇ ਆ, ਵਪਾਰ ਦੀ ਲਾਈਨ ਆ, ਠੀਕ ਆ ਜੀ।
ਹਾਂਜੀ
ਚੰਗੀ ਸੇਵਾ ਵਾਲੇ ਪਸ਼ੂ ਵੀ ਆਉਂਦੇ ਚੰਗੇ ਘਰਾਂ ਦੇ ਵਿੱਚੋਂ, ਥੋੜ੍ਹਾ ਜਿਹਾ ਲਿੱਸਾ ਫਿੱਕਾ ਪਸ਼ੂ ਵੀ ਵੇਖਣ ਦੇ ਵਿੱਚ ਆ ਜਾਂਦਾ ਨਜ਼ਰ। ਬਾਕੀ ਦੁੱਧ ਜਿਹੜਾ ਦੋਸਤੋ ਹਜੇ ਪਸ਼ੂ ਨੇ ਵਧਣਾ ਆਉਣ ਵਾਲੇ ਦਿਨਾਂ ਦੇ ਵਿੱਚ, ਬਿਲਕੁਲ ਤਾਜ਼ੀ ਸੂਈ ਸਵਾਈ, ਥਣ ਚੱਡਾ ਤੁਹਾਡੇ ਸਾਹਮਣੇ।
ਹਾਂਜੀ, ਦੁੱਧ 12-13 ਕਿਲੋ, ਇਹ 12-13 ਕਿਲੋ ਕੁਛ ਨਹੀਂ ਆਉਂਦਾ 2 ਦਿਨ ਨੂੰ। ਉਹ ਤਰ੍ਹਾਂ ਠੰਡੀ ਧੀਰੀ, ਇਹ ਵੀ ਸਾਫ ਸੁਥਰੀ ਬਿਲਕੁਲ, ਤੇ ਸਾਫ ਵੀ ਤੇ ਠੰਡੀ ਵੀ, ਕੋਈ ਲੱਤ ਨਹੀਂ ਛੱਡਣੀ ਕੋਈ ਮਾਰ।
ਲਿਆਓ ਜੀ, ਠੀਕ ਆ। ਸਾਰੀ ਵੈੜ ਚੰਗੀ ਹੈ ਵੈਸੇ। ਤੇ ਚਵਾਈਆਂ ਚਬੂਈਆਂ ਕਿੱਦਾਂ ਲੱਗੀਆਂ?
ਹਾਂਜੀ, ਬਿਲਕੁਲ ਓਕੇ, ਕੋਈ ਭੂਰ ਨਾ ਹੋਊ, ਕੋਈ ਛੱਟਾ ਨਾ ਹੋਊ ਕਿ ਨਹੀਂ ਨਹੀਂ, ਕੋਈ ਵੀ ਨਹੀਂ, ਕੋਈ ਥਣ ਘੱਟ ਵੱਧ ਨਾ ਹੋਊ, ਕੋਈ ਗੱਲ ਹੀ ਨਹੀਂ ਤੇ ਬਿਲਕੁਲ ਓਕੇ, ਮੁੱਠੀ ਦਾ ਥਣ ਪਸਮਾ ਵਧੀਆ।
ਕਿਸੇ ਪਾਸੇ ਕੋਈ ਲਾਂਭਾ ਨਾ ਹੋਵੇ। ਹੈਂ, ਐ ਭਰਾ ਭਰੂ ਐ ਪੂਰਾ। ਠੀਕ ਹੈ, ਠੀਕ ਹੈ। ਤੇ ਨਿਸ਼ਾਨ ਭਾਜੀ ਕਿੱਥੋਂ ਕੁ ਤੱਕ ਦੇ ਦੇਂਗੇ?
ਹਾਂ, ਇਹ ਅਫਸਰੋ ਮੁੱਲ ਭਾਵੇਂ 35 ਕਰੀਏ, 36 ਕਰੀਏ, 32,000 ਦੀ ਵੈਟ ਦੇ ਦਿਆਂਗੇ।
ਹਾਂ, 32,000 ਦੀ।
ਆਹ ਇਹ ਥੋੜੀ ਲਸੇਰੀ ਕਰਕੇ ਚਲੋ ਹਨਾ।
ਠੀਕ ਹੈ ਜੀ।
ਆਹ ਹੋਰ ਨਹੀਂ ਗੱਲ ਕੋਈ।
ਬਿਲਕੁਲ ਬਿਲਕੁਲ ਬਿਲਕੁਲ। 32,000 ਦੀ ਜਿਹੜੀ ਦੋਸਤੋ ਇਹ ਵੈੜ ਹੋ ਜਾਊਗੀ। ਥਣ ਚਾਰੇ ਵਰਦੇ ਆ, ਕੋਈ ਵੀਰ ਦੀ ਤਸੱਲੀ ਕਰੇ, ਠੀਕ ਆ।
ਬਿਲਕੁਲ ਓਕੇ, ਕੋਈ ਮਤਲਬ ਕੋਈ ਭੂਰ ਨਾ ਹੋਊ, ਛੱਟਾ ਨਾ ਹਾਂ, ਜਿਸ ਤਰ੍ਹਾਂ ਮਰਜ਼ੀ ਆ ਤਸੱਲੀ ਕਰਨ।
ਜਿਵੇਂ ਮਰਜ਼ੀ ਭਰਾ ਕੇ ਵੇਖੋ, ਤਸੱਲੀ ਕਰੋ, ਠੀਕ ਆ। ਤੇ ਥਣ ਥੁਣ ਵੀ ਪੂਰਾ ਵੀ ਚਵਾਈ ਵਾਲਾ ਹੈ, ਠੀਕ ਆ।
ਹਾਂ, ਚਵਾਈ ਵਾਲਾ ਮੁੱਠੀ ਵਾਲਾ ਥਣ ਪੂਰਾ ਪਸਮਾ ਕੇ ਕੱਢਦੀ।
ਆਹ ਦੇਖੋ, ਤੇ ਕੋਈ ਬਾਹਲਾ ਆਪਾਂ ਕਹੀਏ ਵੀ ਛੋਟਾ ਥਣ, ਉਹ ਨਹੀਂ ਹੈਗਾ, ਪੂਰੀ ਚਵਾਈ ਵਾਲਾ ਥਣ ਤੇ ਮਗਰ ਵੱਛੀ ਆ, ਠੀਕ ਆ।
ਹਾਂਜੀ, ਵੱਛੀ ਹੈ।
ਤੇ ਵੈੜ ਓਵਰਆਲ ਸਾਰੀ ਚੰਗੀ ਆ। ਇਸ ਤੋਂ ਬਾਅਦ ਇੱਕ ਤੁਹਾਨੂੰ ਲਾਸਟ ਦੇ ਵਿੱਚ ਦੋਸਤੋ ਤੋਕੜ ਦਾ ਕੀਤਾ ਸੀ ਵਾਅਦਾ ਵੀ ਤੋਕੜ ਵਿਖਾਵਾਂਗੇ ਤੁਹਾਨੂੰ ਇੱਕ, ਤੇ ਪੂਰੀ ਵੱਡੀ ਹਾਈਟ ਆ। ਤੇ ਇਹ ਡਿਟੇਲ ਇਹਦੀ ਕੀ ਹੈ ਜੀ?
ਡਿਟੇਲ ਇਹਦੀ ਬਾਬੇ ਉਹ ਇਹ ਬਿਲਕੁਲ ਤੋਕੜੀ ਆ, ਗੱਭਣ ਨਹੀਂ ਗੀ।
ਜੀ।
ਹਾਂ, ਕਈ ਨਾ ਤੋਕੜ ਗੱਭਣ ਆਉਂਦੀਆਂ ਨਾ, ਉਹ ਨਹੀਂ ਗੀ, ਨਿਰੀ ਤੋਕੜ 6 ਕਿਲੋ ਦੋ ਵੇਲਿਆਂ ਦਾ ਦੁੱਧ ਆ।
ਆ ਦੋ ਟਾਈਮ ਦਾ 6 ਕਿਲੋ।
ਆਹ 6 ਕਿਲੋ ਤੇ 12,000 ਰੁਪਈਆ ਦਾ ਪ੍ਰਾਈਜ਼ ਆ।
ਇਸੇ ਤਰ੍ਹਾਂ ਥਾਪੀ ਥਾਪੀ ਤੇ ਮਿਲਦੀ ਹੈ ਜੀ।
ਆ ਬਸ ਬਸ ਇਸ ਤਰ੍ਹਾਂ ਹੀ ਮੈਂ ਥਾਪੀ ਨੇ ਥਾਪੀ ਨੇ ਇਸ ਤਰ੍ਹਾਂ ਜਿਹੜਾ ਮਰਜ਼ੀ ਭਾਵੇਂ ਦੋ ਡੰਗ ਚੋਵੇ, ਭਾਵੇਂ ਇੱਕ ਡੰਗ ਬਣਾ ਕੋਈ ਚੋਵੇ, ਗਰੰਟੀ ਨਾਲ ਲੈ ਜੇ।
ਠੀਕ ਠੀਕ ਆ, ਠੀਕ। 12,000 ਜੀ, 12,000 ਆ, 6 ਕਿਲੋ ਦੁੱਧ, ਠੀਕ ਆ।
12,000 ਰੁਪਈਆ ਸਿਰਫ। ਪਹਿਲਾ ਸੂਆ ਫਿਰ ਹੈ ਨਵੀਂ ਵੈੜ ਤੇ ਲੱਸੀ ਆ।
ਹਾਂ, ਲਿੱਸੇਪਣ ਦੇ ਵਿੱਚ ਆ ਥੋੜੀ ਜੀ।
ਹਾਂ
ਬਾਕੀ ਜਿੱਡਾ ਕੱਦ ਆ, ਜਿੱਡੀ ਵੈੜ ਭਰ ਜੇ ਤੇ ਮੈਨੂੰ ਲੱਗਦਾ ਵੀ ਪਰਲੇ ਬੰਨੇ ਖੜਾ ਬੰਦਾ ਲਕੋ ਦੇ ਹੈਂ, ਵੀ ਫੁੱਲ ਵੱਡੀ ਹਾਈਟ ਆ।
ਆ ਬਸ ਨਹੀਂ ਲਕੋ ਜੇ ਆ। ਹਾਂ, ਫਿਰ ਚਾਰੇ ਥਣ ਇੱਕੋ ਜਿਹੇ ਭਰਾ ਤੇ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਆਹ ਕੋਈ ਨੁਕਸਾਨ ਵਾਲਾ ਕੰਮ ਨਹੀਂ।
ਸੋ ਹੂੰ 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 ਲਓ ਜੀ, ਸੋ ਜਾਇਜ਼ ਰੇਟ ਆ ਦੋਸਤੋ। ਬਾਕੀ ਦੁੱਧ ਵੀ ਚਲੋ 6 ਕਿਲੋ ਆ, ਤੇ ਉਹਨਾਂ ਵੀਰਾਂ ਲਈ ਆ ਵੀ ਚਲੋ ਜਿਹੜੇ ਵੀਰ ਫਾਰਮਰ ਵੀਰ ਨੇ ਜਿਨ੍ਹਾਂ ਨੇ ਕੋਈ ਘੱਟ ਪੈਸੇ ਲਾਉਣੇ ਆ, ਤਾਂ ਤੋਕੜ ਪਸ਼ੂ ਲੱਭ ਰਹੇ ਹੋ ਇੰਨੇ ਕੁ ਰੇਟ ਵਾਲਾ, ਇੰਨੇ ਕੁ ਦੁੱਧ ਵਾਲਾ, ਤੇ ਉਹਨਾਂ ਨੂੰ ਜਿਹੜੀ ਪਹਿਲ ਹੈਗੀ ਆ, ਠੀਕ ਆ, ਉਹ ਤੁਸੀਂ ਜ਼ਰੂਰ ਖਰੀਦ ਸਕਦੇ ਹੋ।
ਸਾਥੀ ਉਹ 6 ਲਾਈਏ
ਬਾਕੀ ਅੱਗੇ ਬਣੀ ਸਣੀ ਨਹੀਂ ਹੈਗੀ, ਥੋੜੀ ਜਿਹੀ ਖੇਚਲ ਕਰ ਲਓਗੇ ਜੇ ਬਣ ਜੇ ਪਸ਼ੂ, ਹਨਾ।
ਨਹੀਂ, ਆਹੋ ਬਣੀ ਨਹੀਂ ਗੀ ਵੀ ਬਣੀ ਵਾਲਾ ਕੰਮ ਕੋਈ ਨਹੀਂ, ਲੱਤ ਛੜ ਕੋਈ ਨਹੀਂ ਮਾਰਦੀ ਵਿਚਾਰੀ, ਕੁਛ ਨਹੀਂ ਆਂਦੀ। ਠੀਕ ਹੈ ਨਾ?
ਲਓ ਜੀ,
ਆਹ
ਠੀਕ ਆ ਭਾਜੀ। ਨਿਸ਼ਾਨ ਅੱਜ ਪਸ਼ੂ ਇਹੋ ਸੀ, ਚਾਰੇ ਪਸ਼ੂ ਸੀਗੇ।
ਇਹੋ ਚਾਰੇ ਹੀ ਪਸ਼ੂ ਆ ਜੀ ਆਪਣੇ ਕੋਲ। ਹਾਂਜੀ,
ਤੇ ਸੰਪਰਕ ਨੰਬਰ ਦੇ ਦਈਏ ਭੈਣ ਭਰਾਵਾਂ ਨੂੰ।
ਆਪਣਾ ਉਹ 85449 47847 ਜੀ।
ਹਾਂਜੀ, ਠੀਕ ਹੈ ਜੀ।
ਹਾਂ, ਇਹ 'ਤੇ ਹੀ WhatsApp, ਇਹ 'ਤੇ ਹੀ ਈਮੋ, ਇਹ ਲੋਕਲ ਨੰਬਰ ਆਪਣੇ ਕੋਲ।
ਹਾਂਜੀ, ਠੀਕ ਹੈ ਭਾਜੀ।
ਹਾਂਜੀ ਹਾਂਜੀ।
ਸੋ ਦੋਸਤੋ, ਮੇਰੇ ਨਾਲ ਸਨ ਭਾਜੀ ਨਿਸ਼ਾਨ ਸਿੰਘ। ਖਾਸ ਵਿਜ਼ਿਟ ਤੁਸੀਂ ਪਿੰਡ ਧਾਰੀਵਾਲ ਕਰਨੀ ਆ ਦੋਸਤੋ, ਪੱਟੀ ਮੋੜ ਜਮੇ ਲਾਗੇ ਆ, ਬਿਲਕੁਲ ਨੇੜੇ ਪੱਟੀ ਮੋੜ ਆ, ਤੇ ਖਾਸ ਘਰ ਵਿਜ਼ਿਟ ਕਰਕੇ ਤਸੱਲੀ ਕਰ ਸਕਦੇ ਹੋ, ਜੋ ਦਿਖਾਇਆ ਗਿਆ, ਜੋ ਦੱਸਿਆ ਗਿਆ ਉਹਨੂੰ ਵੈਰੀਫਾਈ ਕਰ ਸਕਦੇ ਹੋ ਘਰ ਪਹੁੰਚ ਕੇ।
ਬੱਤੀ ਜਲ ਗਈ,
ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਮੰਜਾ ਛੱਡੀ।